ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ। ਨੀਕੋ ਠਾਕੁਰ ਦੇਸਾ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋਏ ਸੁਲੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਪੰਦ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜਮਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ ਅੰਦਰ ਦਾਤਾਰ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ, ਦਾਤਾਰ ਜੀਆਂ ਦੀ ਰਹਿਮਤ ਦਾ ਸਦਕਾ ਕੱਲ ਰੋਜ਼ ਆਪਾਂ ਆਸਾ ਮਹੱਲਾ ਪੰਜਵਾਂ ਇੱਕ ਤੁਕੇ ਦੋ ਇਸ ਸਿਰਲੇਖ ਦੇ ਹੇਠ ਪੰਚਮ ਗੁਰਦੇਵ ਜੀਆਂ ਦੀ ਰਸਨਾ ਤੋਂ ਸਰਵਣ ਕੀਤਾ। ਜੀਵਤ ਮੂਏ ਮੂਏ ਸੇ ਜੀਵੇ, ਹਰ ਹਰ ਨਾਮ ਅਵਖਦ ਮੁਖ ਪਾਇਆ, ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ ਰਹਾਉ। ਜੀਵਾਤਮਾ ਪ੍ਰਮਾਤਮਾ ਦੀ ਅੰਸ਼ ਆ। ਜੇ ਜੀਵਾਤਮਾ ਹੀ ਮਾਰ ਦਿੱਤੀ ਜਾਵੇ ਤੇ ਗੁਰਮੁਖੋ ਬਾਪੂ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ ਕਿ ਫਿਰ ਨਰੂ ਮਰੈ ਨਰ ਕਾਮ ਨਾ ਆਵੈ। ਜੀਵਾਤਮਾ ਮਾਰ ਦਿੱਤੀ ਜਾਵੇ ਤੇ ਕੇਵਲ ਪਸ਼ੂ ਬਿਰਤੀ ਰਹਿ ਜਾਵੇ ਤੇ ਬਾਪੂ ਕਹਿੰਦਾ ਫਿਰ ਗੁਰਮੁਖਾ ਪਸ਼ੂਆਂ ਦੀ ਤਰ੍ਹਾਂ ਜੀਵਨ ਜਿਉਣ ਦਾ ਕੋਈ ਫਾਇਦਾ ਨਹੀਂ ਹੈ। ਇਨਸਾਨੀ ਚੋਲਾ ਮਿਲਿਆ, ਇਸ ਮਨੁੱਖੇ ਜਨਮ ਦੀ ਕਦਰ ਕਰੀਏ। ਜੀਵਤ ਮੂਏ ਜੀਵਾਤਮਾ ਕਰਕੇ ਮਰ ਚੁੱਕੇ ਆ ਜਿਹੜੇ ਕੇਵਲ ਔਰ ਕੇਵਲ ਮਾਇਆ ਦਾ, ਪ੍ਰਭੁਤਾ ਦਾ, ਧਨ ਪਦਾਰਥ ਦਾ ਮਾਣ ਕਰੀ ਬੈਠੇ ਆ। ਮੂਏ ਸੇ ਜੀਵੇ, ਜਿਨ੍ਹਾਂ ਨੇ ਆਪਣਾ ਮਨ ਗੁਰੂ ਕੇ ਸ਼ਬਦ ਵਿੱਚ ਮਾਰ ਦਿੱਤਾ ਤੇ ਸਦੀਵ ਕਾਲ ਦਾ ਉਹਨਾਂ ਨੇ ਜੀਵਨ ਹਾਸਲ ਕੀਤਾ। ਫਿਰ ਗੁਰੂ ਮੁਰਸ਼ਿਦ ਨੇ ਤਰੁੱਠ ਕੇ ਹਰ ਹਰ ਨਾਮ ਅਵਖਦ ਮੁਖ ਪਾਇਆ। ਗੁਰੂ ਨੇ ਖੁਸ਼ ਹੋ ਕੇ ਫਿਰ ਉਹਨਾਂ ਦੀ ਝੋਲੀ ਦੇ ਵਿੱਚ ਨਾਮ ਅੰਮ੍ਰਿਤ ਪਾ ਦਿੱਤਾ। ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ ਤੇ ਗੁਰੂ ਕੇ ਸ਼ਬਦ ਦੇ ਰਾਹੀਂ ਹੁਣ ਹਰ ਸਮੇਂ, ਹਰ ਵੇਲੇ, ਹਰ ਸਥਾਨ ਤੇ ਗੁਰਮੁਖੋ ਇਹ ਰਸ ਨੂੰ ਚੱਖਿਆ ਜਾਂਦਾ, ਮਾਣਿਆ ਜਾਂਦਾ। ਇਹ ਆਪਾਂ ਕੱਲ ਰੋਜ਼ ਰਲ ਮਿਲ ਕੇ ਸਾਂਝਾ ਕੀਤਾ ਤੇ ਸ਼ਬਦ ਦਾ ਇਹ ਰਹਾਉ ਦਾ ਬੰਦ ਆ। ਆਓ ਪ੍ਰਾਰੰਭਤਾ ਦੇ ਬੰਦ ਅੰਦਰ ਦਾਤਾਰ ਪਾਤਸ਼ਾਹ ਮਹਾਰਾਜ ਆਪਣੀ ਰਸਨਾ ਤੋਂ ਜੋ ਫਰਮਾਨ ਕਰਦੇ ਆ, ਰਲ ਮਿਲ ਕੇ ਸਾਂਝ ਪਾਈਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਓ ਗੁਰੂ ਕੀ ਫਤਿਹ ਸਾਂਝੀ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਪਿਆਰ ਅਦਬ ਸਹਿਤ ਸਾਰੇ ਜਣੇ ਕਰਿਓ ਰਸਨਾ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਜੀਵਤ ਦੀਸੈ ਤਿਸ ਸਰ ਪਰ ਮਰਨਾ। ਜੀਵਤ ਦਿਸੈ, ਜੀਵਤ ਦਾ ਅਰਥ ਇੱਥੇ ਕੇਵਲ ਸਰੀਰ ਕਰਕੇ ਨਹੀਂ, ਜੀਵਤ ਦਾ ਅਰਥ ਹੈ ਜਿਹੜਾ ਮਾਇਆ ਦੇ ਵਿੱਚ ਮਸਤ ਰਹਿੰਦਾ। ਤਿਸ ਸਰ ਪਰ ਮਰਨਾ, ਮਾਇਆ ਦੇ ਮਾਣ ਵਿੱਚ ਜਿਉਂਦਾ ਮਨੁੱਖ ਜ਼ਰੂਰ ਆਤਮਿਕ ਮੌਤੇ ਮਰਦਾ। ਕਿਉਂਕਿ ਗੁਰਮੁਖੋ, ਇਤਿਹਾਸ ਦੇ ਅੰਦਰ ਇੱਕ ਨਹੀਂ ਬੇਅੰਤ ਪ੍ਰਮਾਣ ਨੇ। ਆਪ ਜੀ ਇਤਿਹਾਸ ਨੂੰ ਚੱਕ ਕੇ ਪੜ੍ਹੋ, ਦੀਪਾਲਪੁਰ ਦਾ ਕੋਹੜੀ ਹੋਵੇ, ਧਨ ਪਦਾਰਥ ਦੀ ਕੋਈ ਕਮੀ ਨਹੀਂ ਸੀ, ਪਰ ਆਤਮਿਕ ਮੌਤੇ ਮਰ ਗਿਆ। ਵਿਸ਼ੇ ਵਿਕਾਰਾਂ ਨੂੰ ਭੋਗਦਿਆਂ ਸਰੀਰ ਨੂੰ ਕੋਹੜ ਦਾ ਰੋਗ ਹੋਇਆ ਤੇ ਜਿਨ੍ਹਾਂ ਨੇ ਜਨਮ ਦਿੱਤਾ ਸੀ, ਜਿਸ ਕੁਟੰਬ ਦੀ ਖਾਤਰ ਬੜਾ ਮਾਣ ਕਰਦਾ ਸੀ, ਵੈਦ ਹਕੀਮਾਂ ਨੇ ਆਖ ਦਿੱਤਾ ਜੇ ਤੁਹਾਡੇ ਵਿੱਚ ਰਿਹਾ ਤੇ ਇਹ ਰੋਗ ਤੁਹਾਨੂੰ ਵੀ ਹੋ ਸਕਦਾ ਹੈ, ਕਰੋ ਪਿੰਡੋਂ ਬਾਹਰ ਬਾਹਰ ਇਹਦੀ ਛੰਨ ਪਾਓ ਤੇ ਉੱਥੇ ਛੱਡਿਆਓ, ਠੀਕਰਾ ਰੱਖ ਦਿਓ, ਉਹਦੇ ਵਿੱਚ ਪ੍ਰਸ਼ਾਦ ਪਾਣੀ ਸੁੱਟਿਆ ਕਰੋ, ਛਕ ਲੂਗਾ। ਇਤਿਹਾਸ ਨੂੰ ਚੱਕ ਕੇ ਪੜ੍ਹਿਓ ਗੁਰਮੁਖੋ, ਇਤਿਹਾਸ ਅੰਦਰ ਪ੍ਰੇਮਾ ਕੋਹੜੀ ਕਰਕੇ ਨਾਮ ਆਇਆ, ਤੀਸਰੇ ਗੁਰਦੇਵ ਜੀਆਂ ਦਾ ਸਮਾਂ, ਪਰ ਪਹਿਲਾ ਨਾਮ ਤੇ ਪ੍ਰੇਮਾ ਹੀ ਸੀ। ਧਨ ਪਦਾਰਥ ਦੀ ਇੱਥੇ ਵੀ ਕੋਈ ਕਮੀ ਨਹੀਂ ਸੀ। ਆਤਮਿਕ ਮੌਤੇ ਮਰਿਆ ਤੇ ਗੁਰਮੁਖੋ ਸਰੀਰ ਕੋਹੜੀ ਹੋਇਆ ਤੇ ਕਿਸੇ ਨੇ ਬਾਤ ਨਾ ਪੁੱਛੀ। ਹਾਲ ਸਾਡਾ ਵੀ ਇਹੀ ਆ। ਬਾਪੂ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਾਲਕ ਜੀ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁੰ ਦਿਸ ਘੇਰਾ। ਸੁੱਖਾਂ ਦੇ ਵਿੱਚ ਤੇ ਗੁਰਮੁਖੋ ਸਾਰੇ ਹੀ ਆ, ਜਿਹਨੇ ਨਹੀਂ ਵੀ ਬੁਲਾਉਣਾ ਉਹ ਵੀ ਘੇਰ ਘੇਰ ਬੁਲਾਉਂਦਾ। ਪਰ ਅਗਲੇਰੀ ਪੰਕਤੀ ਅੰਦਰ ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰਾ। ਬਿਪਤਾ ਦਾ ਸਮਾਂ ਆਉਣ ਦੀ ਦੇਰ ਆ, ਧਨ ਪਦਾਰਥ ਅਹੁਦਾ ਤੁਹਾਡੇ ਕੋਲੋਂ ਜਾਣ ਦੀ ਦੇਰ ਆ, ਤੇ ਗੁਰਮੁਖੋ ਅਗਲਾ ਦੇਖਣਾ ਵੀ ਪਸੰਦ ਨਹੀਂ ਕਰਦਾ। ਗਲਾਬਾ ਤੇ ਪੰਜਾਬਾ ਹੋਵੇ ਗੁਰਮੁਖੋ ਬੇਨਤੀਆਂ ਕਰਦੇ ਸੀ ਜਾ ਜਾ ਅਨੰਦਪੁਰ ਦੀ ਧਰਤੀ ਤੇ, ਮਹਾਰਾਜ ਕਦੇ ਕਰਿਓ ਕਿਰਪਾ ਸਾਡੇ ਘਰ ਵੀ ਚਰਨ ਪਾਇਓ। ਪਰ ਜਿਸ ਸਮੇਂ ਬਾਪੂ ਚਮਕੌਰ ਦੀ ਜੰਗ ਦੇ ਵਿੱਚੋਂ ਪੰਜ ਪਿਆਰੇ ਸਿੰਘ ਸਾਹਿਬਾਨਾਂ ਦਾ ਬਚਨ ਸਤ ਕਰਕੇ ਮੰਨ ਕੇ ਆਏ, ਇਹੋ ਗਲਾਬਾ ਤੇ ਪੰਜਾਬਾ ਸਰੋਪਾਓ ਤੇ ਥੋੜੀ ਜਿਹੀ ਮਾਇਆ ਲੈ ਕੇ ਹਾਜ਼ਰ ਹੋ ਗਏ, ਮਹਾਰਾਜ ਹੁਣ ਤੁਸੀਂ ਅੱਗੇ ਵਧੋ। ਗਲਾਬਿਆ ਪੰਜਾਬਿਆ ਤੁਸੀਂ ਤੇ ਵੀ ਬੜੀਆਂ ਮਿਹਨਤਾਂ ਕਰਦੇ ਸੀ ਆਇਓ ਮਹਾਰਾਜ, ਉਹ ਸਮਾਂ ਕੁਛ ਹੋਰ ਸੀ, ਅੱਜ ਸਮਾਂ ਕੁਛ ਹੋਰ ਆ, ਅੱਜ ਪੱਤਾ ਪੱਤਾ ਵੈਰੀ ਆ। ਜੇ ਕਿਸੇ ਨੇ ਜਾ ਕੇ ਮਾੜਾ ਜਿਹਾ ਦੱਸਤਾ ਨਾ ਵੀ ਗਲਾਬਾ ਤੇ ਪੰਜਾਬਾ ਗੁਰੂ ਸਾਹਿਬ ਨੂੰ ਆਪਣੇ ਘਰ ਰੱਖੀ ਬੈਠੇ ਆ, ਮਹਾਰਾਜ ਬੱਚਾ ਬੱਚੀ ਕਹਾਣੀ ਪੀੜ ਦੇਣਗੇ। ਗੁਰਮੁਖੋ ਇੱਥੇ ਤੇ ਸਤਿਗੁਰਾਂ ਨੇ ਸਾਨੂੰ ਪ੍ਰਤੱਖ ਸ਼ੀਸ਼ਾ ਵਿਖਾਇਆ। ਆਪਣੀ ਹਸਤੀ ਉਹਨਾਂ ਨੂੰ ਵੱਡੀ ਥੋੜ੍ਹੋਂ ਆ, ਆਪਾਂ ਤੇ ਬਹੁਤ ਥੱਲੇ ਆ ਉਥੋਂ। ਗੁਰਮੁਖੋ ਜੇ ਉਹਨਾਂ ਦੇ ਨਾਲ ਸੰਸਾਰ ਇਦਾਂ ਦਾ ਵਰਤਾਰਾ ਵਰਤਾ ਸਕਦਾ, ਆਪਾਂ ਕੀ ਦੀ ਵਿਚਾਰੇ ਵੀ। ਇਸ ਕਰਕੇ ਸੰਸਾਰ ਸੁੱਖਾਂ ਦਾ ਲਾਗੂ ਆ, ਬਿਪਤੇ ਦੇ ਵਿੱਚ ਗੁਰਮੁਖੋ ਕੋਈ ਨਹੀਂ ਖਲੋਂਦਾ ਹੈ। ਬਾਪੂ ਨੇ ਸੰਸਾਰ ਦੀ ਸਾਜਨਾ ਮਾਈ ਬਾਪ ਭੈਣ ਭਰਾ ਸਕੇ ਸੰਬੰਧੀ ਇਸ ਕਰਕੇ ਹੀ ਬਣਾਏ ਸੀ ਵੀ ਦੁੱਖ ਸੁੱਖ ਦੇ ਵਿੱਚ ਜੁੜ ਮਿਲ ਬੈਠਣ, ਪਰ ਸੰਸਾਰ ਦੁੱਖਾਂ ਦੇ ਵਿੱਚ ਹਾਸੋ ਹੀਣੀਆਂ ਗੱਲਾਂ ਕਰਨ ਲੱਗ ਜਾਂਦਾ। ਇਸ ਕਰਕੇ ਸਾਵਧਾਨ ਜੀਵਤ ਦੀਸੈ। ਜੇ ਅੱਜ ਧਨ ਪਦਾਰਥ ਹੈ, ਮਾਇਆ ਦੇ ਮਾਣ ਵਿੱਚ ਨਹੀਂ ਜਾਣਾ, ਫਿਰ ਕਾਹਦੇ ਵਿੱਚ ਜਾਣਾ? ਉਹਦੇ ਸ਼ੁਕਰ ਵਿੱਚ ਜਾਣਾ। ਗੁਰਮੁਖੋ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਪਰ ਇਹ ਬਿਰਤੀ ਹੈ ਹੀ ਨਹੀਂ। ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ, ਗੱਡੀ, ਮੋਟਰਸਾਈਕਲ, ਘਰ ਬੜਾ ਸੋਹਣਾ ਬਣਾਇਆ, ਇਹ ਵੀ ਲਿਖ ਦਿੱਤਾ ਵੀ ਇਹ ਪੇ ਦਾਤ ਤੇਰੀ ਦਾਤਾਰ, ਪਰ ਮਜਾਲ ਆ ਵੀ ਇਹ ਪੇ ਦਾਤ ਤੇਰੀ ਦਾਤਾਰ ਨੂੰ ਪੜ੍ਹ ਕੇ ਅਗਲਾ ਹੱਥ ਦੇ ਕੇ ਕਵੇ ਤੇ ਵੀ ਮੈਨੂੰ ਲੈ ਚੱਲੇ ਇੱਥੇ ਤੱਕ। ਨਾ ਨਾ, ਮੈਂ ਤੇ ਇੱਧਰ ਨੂੰ ਚੱਲਿਆ, ਬਸ ਨਾਲ ਹੀ। ਬੜਾ ਵੱਡਾ ਵੱਡਾ ਕਰ ਲਿਖਿਆ ਗੋਡਸ ਗਿਫਟ, ਇਹ ਪ੍ਰਮਾਤਮਾ ਨੇ ਤੋਹਫਾ ਦਿੱਤਾ। ਪਰ ਕੁੰਡਾ ਖੜਕਾ ਜਰਾ ਕਹੋ, ਦਸ ਮਿੰਟ ਬੈਠਣਾ ਆਏ ਹੁੰਦਾ ਕੌਣ ਆ, ਤੁਮ ਜਾਣਦੇ ਨਹੀਂ ਹੈਗੇ। ਕੇਵਲ ਲਿਖਿਆ ਹੋਇਆ ਅੰਦਰ ਨਹੀਂ ਮੰਨਦਾ ਹੈ। ਇੱਥੇ ਤੱਕ ਗਿਰਾਵਟ ਆ ਗਈ ਵੀ ਗੁਰੂ ਕਾ ਲੰਗਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਘਰ ਚਰਨ ਪਾਉਂਦੇ ਆ, ਗਰੀਬ ਗੁਰਬੇ ਖਲੋਤੇ ਬਾਹਰ ਮਿੰਨਤਾਂ ਕਰਦੇ, ਸਾਨੂੰ ਇਹ ਬਰਤਨਾਂ ਜੀ ਪਾ ਦੋ, ਛਕ ਲਾਂ ਕਰਦਾ ਉਹ ਠਹਿਰ ਜੋ, ਤੁਹਾਨੂੰ ਬਹੁਤਾ ਪਹਿਲਾਂ ਆਇਆ ਗਿਆ ਛਕੂਗਾ। ਆਹ ਹਾਲਾਤ ਨੇ ਸਾਡੇ, ਗੁਰੂ ਕਾ ਲੰਗਰ ਆ ਜੀ। ਅਸੀਂ ਤੇ ਪਰਿਭਾਸ਼ਾ ਹੀ ਬਦਲਤੀ ਗੁਰਮੁਖੋ। ਇਸ ਕਰਕੇ ਮਾਇਆ ਦੇ ਮਾਣ ਵਿੱਚ ਨਹੀਂ ਜਾਣਾ। ਜੇ ਕਹਿੰਦੇ ਹੋ ਨਾ ਵੀ ਇਹ ਉਹਦਾ, ਤੇ ਮੰਨ ਕੇ ਵੀ ਚੱਲੀਏ ਵੀ ਹਾਂ ਇਹ ਉਹਦਾ। ਗੁਰਮੁਖੋ ਬੜਾ ਸੌਖਾ ਲਿਖ ਲੈਣਾ, ਪਰ ਕਮਾਈ ਕਰਨੀ ਬੜੀ ਔਖੀ ਆ। ਕਮਾਈ ਸਾਡੀ ਗੁਰਮੁਖੋ ਬਿਲਕੁਲ ਜ਼ੀਰੋ ਆ, ਤੇ ਬਾਹਰੀ ਦਿੱਖ ਸਾਡੀ ਬਹੁਤ ਆ। ਦਿਖਾਵੇ ਨਾਲ ਉਹ ਖੁਸ਼ ਨਹੀਂ ਹੁੰਦਾ ਹੈ, ਉਹ ਗੁਣਾਂ ਤੇ ਖੁਸ਼ ਹੁੰਦਾ ਵਾ। ਜੇ ਗੁਣ ਹੋਣ ਤੇ ਤਾਂ ਉਹਦੀ ਖੁਸ਼ੀ ਆ। ਇਸ ਕਰਕੇ ਜਿਹੜੇ ਤੇ ਬਾਹਰੋਂ ਦਿਸਦੇ ਆ ਵੀ ਜੀਵਤ ਦੀਸੈ, ਬੜਾ ਧਨ ਪਦਾਰਥ, ਬੜੀ ਚਮਕ ਦਮਕ ਆ ਵੀ। ਤੇ ਬਾਪੂ ਕਬੀਰ ਸਾਹਿਬ ਕਹਿੰਦਾ ਮੈਂ ਤੱਕਿਆ ਇਹਨਾਂ ਮਾਇਆ ਦੇ ਵਿੱਚ ਮਾਣ ਵਿੱਚ ਜਿਉਣ ਵਾਲਿਆਂ ਨੂੰ, ਕਬੀਰ ਕੰਚਨ ਕੇ ਕੁੰਡਲ ਬਣੇ, ਉਪਰ ਲਾਲ ਜੜਾਓ। ਐ ਮੇਰੇ ਮਨਾ ਕਬੀਰ, ਕੰਚਨ ਕੇ ਕੁੰਡਲ ਬਣੇ, ਸੋਨੇ ਦੇ ਕੁੰਡਲ ਬਣਵਾਏ। ਅੱਜ ਕੱਲ ਤੇ ਨਿੱਕੀ ਨਿੱਕੀ ਮੁਰਗੀਆਂ ਜਿਹੀਆਂ ਪਾਈ ਫਿਰਦੇ ਆ ਨਾ ਨੌਜਵਾਨ, ਪਤਾ ਨਹੀਂ ਕੀ ਦਿਖਾਉਣਾ ਚਾਹੁੰਦੇ ਵੀ ਬਣ ਕੀ ਬਣ ਗਏ ਅਸੀਂ। ਪੁਰਾਤਨ ਸਮੇਂ ਰਾਜੇ ਮਹਾਰਾਜੇ ਸ਼ਾਹੂਕਾਰ ਲੋਕ ਕੰਨਾਂ ਵਿੱਚ ਕੁੰਡਲ ਪਾਉਂਦੇ ਸੀ। ਤੇ ਬਾਪੂ ਧੰਨ ਕਬੀਰ ਸਾਹਿਬ ਆਪਣੀ ਰਚਨਾ ਤੋਂ ਕਹਿੰਦੇ ਉੱਪਰ ਲਾਲ ਜੜਾਓ, ਉਹਨਾਂ ਦੇ ਉੱਪਰ ਬੇਸ਼ਕੀਮਤੀ ਲਾਲ ਜੜੇ ਹੋਏ ਹੋਣ। ਗੁਰਮੁਖੋ ਸੋਨਾ ਕਿਹਦੇ ਕੋਲੋਂ? ਜਿਹਦੇ ਕੋਲੇ ਧਨ ਪਦਾਰਥ ਹੋ। ਉਹਨਾਂ ਦੇ ਉੱਪਰ ਕੌਣ ਮੀਨਾਕਾਰੀ ਕਰਵਾਊ? ਜਿਹਦੇ ਕੋਲੇ ਧਨ ਪਦਾਰਥ। ਸਹਿ ਸੁਭਾਏ ਆ, ਮਤਲਬ ਬਹੁਤ ਧਨ ਪਦਾਰਥ ਹੋਵੇ ਤੇ ਫਿਰ ਗੁਰਮੁਖੋ ਇਹ ਰਸ ਮਿਲੂਗਾ। ਪਰ ਕਹਿੰਦੇ ਜਿਸ ਸਮੇਂ ਮੈਂ ਇਹਨਾਂ ਕੋਲ ਜਾ ਬੈਠਿਆ, ਇਹਨਾਂ ਦੇ ਅੰਦਰ ਨੂੰ ਟਟੋਲਿਆ, ਥੋੜਾ ਜਿਹਾ ਟਣਕਾਇਆ ਤੇ ਕੀ ਨਿਕਲਿਆ?
ਦਿਸਹਿ ਦਾਦੇ ਕਾਨ ਜਿਉ, ਜਿਨ ਮਨ ਨਾਹੀ ਨਾਉ।
ਦਿਸਹਿ ਦਾਦੇ ਕਾਨ ਜਿਉ, ਕਾਨ ਦਾ ਅਰਥ ਕਾਨੇ। ਕਹਿੰਦੇ ਤੁਸੀਂ ਕਾਨਿਆਂ ਨੂੰ ਰੱਖ ਕੇ ਅੱਗ ਲਾਓ, ਸੂਰਜ ਦੀ ਰੋਸ਼ਨੀ ਪਊ ਤੇ ਦੂਰ ਖਲੋ ਕੇ ਵੇਖੋ, ਇਹ ਕੋਲੇ ਨਹੀਂ ਦਿਸਣਗੇ ਦੂਰੋਂ ਤੁਹਾਨੂੰ, ਇਹ ਸੁਨਹਿਰੇ ਰੰਗ ਦੀ ਭਵਕ ਵੱਜੂ ਇਹਨਾਂ ਚੋਂ। ਕਿਉਂ ਕਾਨੇ ਸੁਨਹਿਰੇ ਰੰਗ ਦੇ ਹੁੰਦੇ ਆ, ਸੜ ਜਾਂਦੇ ਆ, ਤੇ ਦੂਰੋਂ ਜਿਸ ਸਮੇਂ ਰੋਸ਼ਨੀ ਪੈਂਦੀ ਆ ਤੇ ਇਉਂ ਲੱਗਦਾ ਜਿਵੇਂ ਸੋਨਾ ਹੁੰਦਾ। ਬਾਪੂ ਕਹਿੰਦਾ ਬਾਹਰੋਂ ਤੇ ਬਹੁਤ ਚਮਕ ਦਮਕ ਆ, ਕਿਆ ਬਾਤਾਂ ਆਈਆਂ, ਪਰ ਕੋਲ ਜਾ ਕੇ ਬੈਠਣ ਦੀ ਦੇਰ ਸੀ।
ਦਿਸਹਿ ਦਾਦੇ ਕਾਨ ਜਿਉ,
ਜਿਵੇਂ ਦੂਰੋਂ ਦੇਖਣ ਨੂੰ ਕੋਲੇ ਭਵਕ ਮਾਰਦੇ ਸੀ ਸੋਨੇ ਰੰਗੀ, ਆਈ ਆ ਕਹਿੰਦੇ ਦੂਰੋਂ ਬੜੇ ਚੰਗੇ ਲੱਗੇ, ਕੋਲੇ ਜਾ ਕੇ ਬੈਠਣ ਦੀ ਦੇਰ ਸੀ।
ਦੁੱਖ ਕੀਆਂ ਪੰਡਾਂ ਖੁੱਲੀਆਂ, ਸੁਖ ਨਾ ਨਿਕਲਿਓ ਕੋਏ।
ਬਸ ਜਰਾ ਕੱਟਣ ਕੌਣ ਦੀ ਦੇਰ ਸੀ, ਬਸ ਫਿਰ ਅੰਦਰੋਂ ਗੁਰਮੁਖੋ ਦੁੱਖ ਦੀਆਂ ਪੰਡਾਂ ਖੁੱਲਣੀਆਂ ਸ਼ੁਰੂ ਹੋ ਗਈਆਂ। ਆ ਧਨ ਪਦਾਰਥ ਦਾ ਹਾਲ ਆ। ਫਿਰ ਮਹਾਰਾਜ ਸੁੱਖ ਕਿੱਥੋਂ ਮਿਲੂਗਾ? ਇਹ ਵੀ ਤੇ ਬਾਪੂ ਨੇ ਪੁੱਛਣਾ ਪੈਣਾ ਨਾ। ਤੇ ਬਾਪੂ ਆਪਣੀ ਰਸਨਾ ਨਾਲ ਫਰਮਾਨ ਕਰਦੇ ਆ, ਜੇ ਸੁੱਖ ਚਾਹੀਦਾ ਨਾ,
ਸੁਖ ਨਾਹੀ ਰੇ ਹਰ ਭਗਤ ਬਿਨਾ।
ਪ੍ਰਮਾਤਮਾ ਦੀ ਭਗਤੀ ਤੋਂ ਬਿਨਾਂ ਸੁੱਖ ਨਹੀਂ ਕਿਤੋਂ ਪ੍ਰਾਪਤ ਹੋਣਾ। ਕਿਉਂਕਿ ਆਪਾਂ ਭਾਲਦੇ ਹਾਂ ਗੁਰਮੁਖੋ ਕੇਵਲ ਚਮਕ ਦਮਕ ਜੀ ਵਾਲਾ ਸੁੱਖ, ਤੇ ਬਹੁਤਾ ਲੰਮਾ ਸਮਾਂ ਨਹੀਂ ਹੁੰਦਾ ਇਹ, ਤੇ ਥੋੜੇ ਸਮੇਂ ਦਾ ਥੋੜੇ ਸਮੇਂ ਦਾ ਸੁੱਖ ਗੁਰਮੁਖੋ ਜੇ ਹੁਣ ਸਾਨੂੰ ਸੁਖੀ ਕਰਦਾ ਤੇ ਇਹਦੇ ਵਿੱਚੋਂ ਫਿਰ ਦੁੱਖ ਵੀ ਪੈਦਾ ਹੋਊ। ਦੁੱਖ ਦਾਰੂ ਸੁੱਖ ਰੋਗ ਪਿਆ, ਫਿਰ ਇਹ ਰੋਗ ਵੀ ਬਣੂਗਾ। ਇਸ ਕਰਕੇ ਪੰਚਮ ਗੁਰਦੇਵ ਜੀ ਇਹ ਨਹੀਂ ਕਹਿ ਰਹੇ ਵੀ ਤੁਹਾਡੇ ਕੋਲੇ ਧਨ ਪਦਾਰਥ ਨਾ ਹੋਣ, ਤੁਹਾਡੇ ਕੋਲ ਸੁੱਖ ਸਹੂਲਤਾਂ ਨਾ ਹੋਣ, ਨਹੀਂ ਹੋਣ ਤੁਹਾਡੇ ਕੋਲੇ, ਪਰ ਗੁਰਮੁਖੋ ਇਹਨਾਂ ਦਾ ਮਾਣ ਨਹੀਂ ਕਰਨਾ।
ਕਬੀਰ ਗਰਬ ਨਾ ਕੀਜੀਐ, ਉੱਚਾ ਦੇਖ ਆਵਾਸ। ਆਜ ਕਾਲ ਭੋਇ ਲੇਟਣਾ, ਉਪਰ ਜਾਮੈ ਘਾਸ।
ਵੱਡੇ ਮਹਿਲ ਦਾ, ਵੱਡੀ ਕੋਠੀ ਦਾ ਮਾਣ ਨਹੀਂ ਕਰਨਾ, ਕਿਉਂ? ਸਿਰ ਢਕਣ ਵਾਸਤੇ ਆ। ਤੇ ਗੁਰਮੁਖੋ ਅੱਜ ਤੀਕਰਾਂ ਬਾਪੂ ਕਹਿੰਦਾ ਧਿਆਨ ਮਾਰ ਕੇ ਵੇਖ, ਲੰਕਾ ਗੜ੍ਹ ਸੋਨੇ ਕਾ ਭਇਆ। ਲੰਕਾ ਦਾ ਜਿਹੜਾ ਕਿਲਾ ਵਾ ਉਹ ਗੁਰਮੁਖੋ ਸਾਰਾ ਸੋਨੇ ਦਾ ਹੀ ਆ। ਤੇ ਨਾਲ ਦੀ ਪੰਕਤੀ 'ਚ ਬਾਪੂ ਫਰਮਾਨ ਕਰਦੇ ਆ, ਮੂਰਖ ਰਾਵਣ ਕਿਆ ਲੈ ਗਿਆ, ਤੇ ਤੂੰ ਮਨਾ ਕੀ ਲੈ ਕੇ ਜਾਏਂਗਾ ਐਵੇਂ ਮਾਣ ਹੰਕਾਰ ਦੇ ਵਿੱਚ ਐਨ ਆਕੜਿਆ ਫਿਰਦਾ। ਕਾਹੇ ਭਈਆ ਫਿਰ ਤੋਂ ਫੂਲਿਆ ਫੂਲਿਆ।
ਹੇ ਭਾਈ, ਕਿਉਂ ਅਹੰਕਾਰ ਦੇ ਵਿੱਚ ਆਫਰੇ ਫਿਰਦੇ ਆ?
ਜਬ ਦਸ ਮਾਸ ਉਰਦ ਮੁਖ ਰਹਤਾ ਸੋ ਦਿਨ ਕੈਸੇ ਭੂਲਿਆ। ਉਹ ਜਦੋਂ ਦਸ ਮਹੀਨੇ ਮਾਤਾ ਦੇ ਉਦਰ ਵਿੱਚ ਪੁੱਠਾ ਲਮਕਦਾ ਸੀ, ਗੰਦਗੀ ਮੁਖ ਤੋਂ ਦੀ ਚੱਲਦੀ ਸੀ, ਤੈਨੂੰ ਉਹ ਦਿਨ ਕਿਵੇਂ ਭੁੱਲ ਗਏ? ਹੁਣ ਤੂੰ ਅਹੰਕਾਰ ਦੇ ਵਿੱਚ ਆਫਰਿਆ ਫਿਰਦਾ। ਬਾਪੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਫਰਮਾਨ ਕਰਦੇ ਹੋ, ਭਾਈ ਜੀਵਤ ਦੀਸੈ, ਮਾਇਆ ਦੇ ਅਹੰਕਾਰ ਵਿੱਚ ਜੀਵੋਗੇ
ਤਿਸ ਸਰ ਪਰ ਮਰਨਾ, ਉਹ ਜ਼ਰੂਰ ਆਤਮਿਕ ਮੌਤੇ ਮਰੂਗਾ। ਕਿਉਂ?
ਰਾਜੰ ਤਾਂ ਅਭਿਮਾਨੰ,
ਅਭਿਮਾਨੰ ਤਾਂ ਹੀਣੰ।
ਭਾਈ ਜੇ ਤੁਹਾਡੇ ਕੋਲੇ ਚਾਰ ਟਕੇ ਆਉਣਗੇ ਤੇ ਸੁਭਾਵਕ ਆ ਤੁਸੀਂ ਮਾਣ ਹੰਕਾਰ ਦੇ ਵਿੱਚ ਜ਼ਰੂਰ ਅਫਰੋਗੇ। ਇਹ ਤੇ ਕੋਈ ਗੁਰਮੁਖੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਟਾਮਾ ਹੁੰਦਾ। ਮਾਂ ਨੂੰ ਕਿਸੇ ਆਖ ਦਿੱਤਾ, ਮਾਂ ਸਾਡਾ ਰਾਜਾ ਤੇ ਪਾਰਸ ਆ ਪਾਰਸ। ਅੱਛਾ ਭਾਈ, ਇਹਦਾ ਕੀ ਮਤਲਬ ਹੁੰਦਾ? ਮਾਂ ਪਾਰਸ ਦੇ ਨਾਲ ਨੌ ਧਾਤਾਂ ਛੁਹਾ ਦਈਏ ਤੇ ਸੋਨਾ ਬਣ ਜਾਂਦੀਆਂ। ਤੇ ਅੱਜ ਮਹਾਰਾਜਾ ਆਪਣੇ ਇਲਾਕੇ ਵਿੱਚ ਆ ਰਿਹਾ ਤੇ ਮਾਂ ਉਹਨਾਂ ਨੂੰ ਮਿਲੀਏ ਤੇ ਪਤਾ ਨਹੀਂ ਕੀ ਕੀ ਬਖਸ਼ਿਸ਼ਾਂ ਕਰ ਜਾਣ ਉਹ। ਤੇ ਗੁਰਮੁਖੋ ਅੱਜ ਕੱਲ੍ਹ ਵਾਲੀ ਚਲਾਕੀ ਤੇ ਹੈ ਨਹੀਂ ਸੀ, ਕਿਉਂ ਬਹੁਤੇ ਪੜ੍ਹੇ ਲਿਖੇ ਨਹੀਂ ਸੀ। ਮਾਂ ਬੋਲੀ ਨੇ ਕੁਛ ਹੋਰ ਨਹੀਂ ਦੇਖਿਆ, ਚੱਲ ਘਰ ਦਾ ਤਵਾ ਹੀ ਲੈ ਜਾਨੀ ਏ, ਮਹਾਰਾਜ ਦੇ ਚਰਨਾਂ ਨਾਲ ਛੁਆਊਂ, ਇਹ ਸੋਨੇ ਦਾ ਹੋ ਗਿਆ ਤੇ ਮੇਰੀ ਜ਼ਿੰਦਗੀ ਸੁਖਾਲੀ ਹੋ ਗਈ।
ਅੱਜ ਦੇ ਰਾਜਿਆਂ ਨੂੰ ਵੀ ਮਿਲ ਲਿਓ। ਤੇ ਉਸ ਮਹਾਰਾਜੇ ਨੂੰ ਨਸ਼ੇੜੀ, ਉਸ ਮਹਾਰਾਜੇ ਨੂੰ ਗੁਰਮੁਖੋ ਕੁਕਰਮੀ, ਉਸ ਰਾਜੇ ਨੂੰ ਬੜਾ ਧੱਬੇ ਲਾ ਲਾ ਕੇ ਨਾ ਅਸੀਂ ਉਹਦੀ ਸ਼ਾਨੋ ਸ਼ੌਕਤ ਨੂੰ ਮਿੱਟੀ 'ਚ ਮਿਲਾਉਣ ਦਾ ਯਤਨ ਕਰੀ ਜਾਂਦੇ ਆ। ਗੁਰਮੁਖੋ ਕਿਹੜਾ ਜਿਹੜਾ ਸੰਸਾਰ ਦੇ ਅੰਦਰ ਪੂਰਾ ਹੋਵੇ? ਬਾਪੂ ਨੇ ਆਪਣੀ ਰਸਨਾ ਤੋਂ ਫਰਮਾਨ ਕੀਤਾ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਦੋਈ ਅਭੁੱਲਾ, ਇੱਕ ਗੁਰੂ ਤੇ ਇੱਕ ਕਰਤਾਰ, ਬਾਕੀ ਸਭ ਸੰਸਾਰ ਭੁੱਲਣ ਹਾਰਾ ਵਾ। ਤੇ ਸੰਸਾਰ ਚੰਗਿਆਈਆਂ ਨਹੀਂ ਬੁਰਾਈਆਂ ਫੜ ਕੇ ਬੈਠ ਜਾਂਦਾ। ਚੰਗਿਆਈ ਨਹੀਂ ਦੇਖਦਾ ਹੈ ਕਿਸ ਬੰਦੇ ਨੇ, ਕਿਸ ਮਨੁੱਖ ਦੇ ਅੰਦਰ ਕਿਹੜੀ ਚੰਗਿਆਈ ਹੈ। ਨਹੀਂ ਨਹੀਂ ਬੁਰਾਈ ਦੇਖੋ ਕਿਹੜੀ ਹੈ, ਫਿਰ ਗੁੱਡਾ ਬੰਨਾਂਗੇ ਆਪਾਂ। ਆਹ ਹਾਲ ਸਾਡਾ। ਸਿੱਖ ਕੌਮ ਦੇ ਮਹਾਨ ਜਰਨੈਲ ਜਿਨ੍ਹਾਂ ਨੇ ਸਾਨੂੰ ਜ਼ਮੀਨ ਜਾਇਦਾਦਾਂ ਦੇ ਵਾਰਸ ਬਣਾਇਆ, ਗੁਰਮੁਖੋ ਮਾਲਕ ਬਣਾ ਦਿੱਤਾ, ਆਪਣੇ ਪੌਣੇ ਚਾਰ ਸਾਲ ਦੇ ਪੁੱਤਰ ਨੂੰ ਸ਼ਹੀਦ ਕਰਵਾ ਲਿਆ। ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਧੱਬੇ ਤੇ ਉਹਨਾਂ ਤੇ ਲਾਉਣ ਤੋਂ ਨਹੀਂ ਹਟਦਾ ਸੰਸਾਰ। ਸਾਨੂੰ ਸੁੱਖ ਸਹੂਲਤਾਂ ਦਿੱਤੀਆਂ, ਉਲਟਾ ਅਸੀਂ ਹੀ ਉਹਨਾਂ ਨੂੰ ਗੁਰਮੁਖੋ ਦਾਗਦਾਰ ਕਰ ਰਹੇ ਹਾਂ। ਸੋ ਰਹੋ ਵਿਚਾਰ, ਮਾਂ ਭੋਲੀ ਨੇ ਚੱਕਿਆ ਤਵਾ ਤੇ ਜਿੱਥੇ ਮਹਾਰਾਜ ਨੇ ਪਹੁੰਚਣਾ ਸੀ ਇਕੱਠ ਵਿੱਚ ਜਾ ਖਲੋਤੀ। ਮਹਾਰਾਜ ਜੀ ਆਏ, ਸਭ ਨੂੰ ਮਿਲਦੇ ਆ ਤੇ ਮਾਂ ਭੱਜ ਕੇ ਆਈ, ਨਮਸਕਾਰ ਕਰਕੇ ਤੇ ਆਗਿਆ ਮੰਗਦੀ ਆ, ਮਹਾਰਾਜ ਜੀ ਮੈਨੂੰ ਆਗਿਆ ਦਿਓ, ਮੈਂ ਤੁਹਾਡੇ ਚਰਨਾਂ ਦੇ ਨਾਲ ਤਵਾ ਛੁਆਉਣਾ। ਮਾਂ ਕਿਉਂ? ਮੈਂ ਸੁਣਿਆ ਤੁਸੀਂ ਪਾਰਸ ਰਾਜੇ ਹੋ ਤੇ ਤੁਹਾਡੇ ਨਾਲ ਨੌ ਤੋਂ ਧਾਤਾਂ ਛੁਆ ਦਈਏ ਤੇ ਸੋਨਾ ਹੋ ਜਾਂਦਾ। ਮਾਂ ਭੋਲੀਏ ਗਲਵੱਕੜੀ ਚ ਲਿਆ, ਮਾਂ ਇਦਾਂ ਨਹੀਂ, ਮੈਂ ਵੀ ਤੁਹਾਡੀ ਤਰ੍ਹਾਂ ਹੀ ਆ। ਮੇਰੇ ਮਾਲਕ ਨੇ, ਧੰਨ ਗੁਰੂ ਰਾਮਦਾਸ ਮਾਲਕ ਜੀਆਂ ਨੇ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ, ਮੈਂ ਤੇ ਤੁਹਾਡਾ ਸੇਵਾਦਾਰ ਹਾਂ। ਅਹਿਲਕਾਰ ਨੂੰ ਆਵਾਜ਼ ਮਾਰੀ, ਇਉਂ ਕਰੋ ਆ ਤਵਾ ਲਓ ਤੇ ਇਹਦੇ ਵਜਨ ਦਾ ਮਾਂ ਨੂੰ ਨਾ ਸੋਨਾ ਦੇ ਦਿਓ। ਗੁਰਮੁਖੋ ਰਾਜ ਭਾਗ ਹੋਵੇ, ਸੁੱਖ ਸਹੂਲਤਾਂ ਹੋਣ, ਪਰ ਉਹਦਾ ਮਾਣ ਨਾ ਹੋਵੇ। ਇਹ ਸਾਡੇ ਸਤਿਗੁਰਾਂ ਨੇ ਸਾਨੂੰ ਗੁਰਮੁਖੋ ਇਤਿਹਾਸ ਦੇ ਕੇ ਤੇ ਸਾਨੂੰ ਸਮਝਾਉਣ ਦਾ ਯਤਨ ਕੀਤਾ, ਮਾਣ ਨਾ ਕਰਿਓ। ਸੋ ਆਪਾਂ ਤੇ ਉੱਚਾ ਦੇਖ ਆਵਾਸ, ਉੱਚਾ ਮਹਿਲ ਮਾੜੀਆਂ ਦੇਖ ਕੇ ਆਪਾਂ ਤੇ ਇਹਦੇ 'ਚ ਹੀ ਆਫਰ ਜਾਂਦੇ ਆ। ਸੋ ਇਸ ਕਰਕੇ ਨਹੀਂ ਭਾਈ, ਸਤਿਗੁਰਾਂ ਨੇ ਜੇ ਦਾਤਾਂ ਦਿੱਤੀਆਂ ਤੇ ਉਹਦਾ ਸ਼ੁਕਰ ਕਰੀਏ, ਉਹਦਾ ਮਾਣ ਨਾ ਕਰੀਏ। ਮਾਣ ਕਰਨਾ ਡੋਬ ਦੂਗਾ, ਸ਼ੁਕਰ ਕਰਨਾ ਗੁਰਮੁਖੋ ਤਾਰ ਦੂਗਾ। ਇਨਸਾਨ ਨੂੰ ਇਨਸਾਨ ਸਮਝੀਏ, ਤੇ ਜੇ ਇਨਸਾਨੀ ਕਦਰਾਂ ਕੀਮਤਾਂ ਤੋਂ ਗਿਰ ਗਏ ਤੇ ਬਾਪੂ ਫਰਮਾਨ ਕਰਦੇ ਆ, ਤਿਸ ਸਰ ਪਰ ਮਰਨਾ, ਉਹ ਜ਼ਰੂਰ ਆਤਮਿਕ ਮੌਤੇ ਮਰੂਗਾ। ਹੁਣ ਆਪਾਂ ਆਪਣੇ ਮਨ ਨਾਲ ਫੈਸਲਾ ਕਰਨਾ, ਆਪਾਂ ਆਤਮਿਕ ਮੌਤੇ ਮਰਨਾ ਜਾਂ ਆਤਮਿਕ ਜੀਵਨ ਲੈਣਾ। ਕਿਉਂ? ਜੀਵਨ ਸਾਡਾ ਸਭ ਦਾ ਆਪੋ ਆਪਣਾ, ਵਿਚਾਰ ਸਾਡੇ ਆਪੋ ਆਪਣੇ ਆ। ਤੇ ਸਿੱਖ ਉਹ ਹੁੰਦਾ ਹੈ ਜਿਹੜਾ ਗੁਰੂ ਕੀ ਸਿੱਖਿਆ ਨੂੰ ਆਪਣੇ ਪੱਲੇ ਬੰਨੇ। ਸਿੱਖ ਕਿਸੇ ਲਿਬਾਸ ਦਾ ਨਾਮ ਨਹੀਂ ਹੈ, ਸਿੱਖ ਗੁਰਮੁਖੋ ਗੁਰੂ ਕੀ ਸਿੱਖਿਆ ਦਾ ਨਾਮ ਆ। ਜੀਵਨ ਦੇ ਵਿੱਚੋਂ ਗੁਰੂ ਕੇ ਜੀ ਦਿੱਤੇ ਹੋਏ ਸਿਧਾਂਤ ਦਾ ਝਲਕਾਰਾ ਪੈਂਦਾ ਹੋਵੇ ਸਿੱਖ ਆ। ਤੇ ਜੇ ਗੁਰਮੁਖੋ ਝਲਕਾਰਾ ਹੀ ਨਹੀਂ ਪੈਂਦਾ, ਫਿਰ ਮਤਾ ਜਾਣੋ ਵੀ ਅਸੀਂ ਸਿੱਖ ਹਾਂ। ਇਸ ਕਰਕੇ ਹੈ ਨੇ ਬਚਨ ਕੌੜੇ, ਪਰ ਇਹਨਾਂ ਨੂੰ ਗੁਰਮੁਖੋ ਚਿੱਥ ਲਈਏ, ਅੰਦਰ ਲੈ ਜਾਈਏ ਤੇ ਜੀਵਨ ਸਫਲਾ ਕਰ ਲਈਏ। ਰਹਿੰਦੀਆਂ ਵਿਚਾਰਾਂ ਜਿੱਦਾਂ ਮੇਰੇ ਮਾਲਕ ਨੇ ਸਮਾਂ ਔਰ ਸਵਾਸ ਬਖਸ਼ੇ, ਆਪ ਜੀ ਦੇ ਚਰਨਾਂ 'ਚ ਅਗਲੇਰੀਆਂ ਬੇਨਤੀਆਂ। ਅੱਜ ਆਪਾਂ ਇਸ ਪਾਵਨ ਪਵਿੱਤਰ ਬਚਨ ਨੂੰ ਸਮਝਣ ਵਾਸਤੇ ਗੁਰੂ ਕੀ ਬਾਣੀ ਦੇ ਵਿੱਚੋਂ ਜਿਤਨੇ ਕੁ ਬਚਨ ਲਏ, ਇਹਨਾਂ ਬਚਨਾਂ ਦੀ ਵਿਚਾਰ ਕਰਦੇ ਆਂ। ਬੇਅੰਤ ਗਲਤੀਆਂ, ਭੁੱਲਾਂ, ਤਰੁੱਟੀਆਂ ਹੁੰਨਾ ਹੋਣੀਆਂ। ਆਪ ਜੀਆਂ ਨੇ ਅਣਜਾਣ ਜੇ ਸੇਵਾਦਾਰ ਸਨ, ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਘਰ ਪ੍ਰਵਾਨ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਤਾਂ ਜੋ ਆਪਾਂ ਗੁਰੂ ਕੀ ਬਾਣੀ ਦੇ ਵਿੱਚੋਂ ਆਪਣੇ ਜੀਵਨ ਨੂੰ ਸਫਲਾ ਕਰ ਸਕੀਏ। ਜਦੋਂ ਵੀ ਗੁਰਮੁਖੋ ਗੁਰੂ ਕੀ ਬਾਣੀ ਨੂੰ ਆਪਾਂ ਆਪਣੇ ਹਿਰਦੇ 'ਚ ਵਸਾਵਾਂਗੇ, ਫਿਰ ਆਪਣਾ ਸਭ ਦਾ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਪਿਆਰ ਅਦਬ ਸਦ ਫਤਿਹ ਗਜਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।